ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਪਿਆਰੀ ਹੈ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਅਰਦਾਸ ਕਰ, ਐ ਮਨੁੱਖ, ਐ ਇਨਸਾਨ, ਅਰਦਾਸ ਕਰ। ਅਰਦਾਸ ਕੀਤਿਆਂ ਤੇਰੇ ਸਾਰੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਵਾਕਈ ਵੀਰੋ, ਇਹ ਗੱਲ ਹਕੀਕਤ ਹੈ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਨੇ ਹਾਂ ਅੱਜ ਦੀ ਕਥਾ।
ਜੋ ਵਸਤੂ ਪਿਆਰੀ ਲੱਗੇ, ਉਹਨੂੰ ਛੂਹਣ ਨੂੰ ਜੀ ਕਰਦਾ ਹੈ। ਜਿਸ ਨਾਲ ਸਨੇਹ ਹੈ, ਉਸ ਨੂੰ ਆਪਣੀ ਖਲੜੀ ਦੇ ਨਾਲ, ਸੀਨੇ ਦੇ ਨਾਲ ਲਾਉਣ ਨੂੰ ਜੀ ਕਰਦਾ ਹੈ। ਸਾਰੇ ਭਗਤਾਂ ਨੇ ਕਿਹਾ, ਹੇ ਪ੍ਰਭੂ, ਤੇਰੇ ਚਰਨ ਕਮਲ ਜੈਸੇ ਨੇ। ਕਮਲ ਕੋਮਲਤਾ ਦਾ ਪ੍ਰਤੀਕ ਹੈ, ਕਮਲ ਸੁਗੰਧ ਦਾ ਪ੍ਰਤੀਕ ਹੈ, ਕਮਲ ਸੁਹੱਪਣ ਦਾ ਸਰੂਪ ਹੈ। ਠੀਕ ਹੈ, ਤੂੰ ਸੁੰਦਰ ਹੈ, ਤੂੰ ਸੁਗੰਧਿਤ ਹੈ, ਪਰ ਹੇ ਪ੍ਰਭੂ, ਤੂੰ ਕੋਮਲ ਵੀ ਹੈ। ਕੋਮਲ ਬੰਧਨ ਬਾਂਧਿਆ। ਕੋਮਲਤਾ ਬਹੁਤ ਵੱਡੀ ਸੌਗਾਤਾਂ ਵਿੱਚੋਂ ਇੱਕ ਸੌਗਾਤ ਹੈ। ਅਸੀਂ ਦੇਖਦੇ ਹਾਂ, ਕਿਸੇ ਦੇ ਬੋਲ ਕੋਮਲ, ਕਿਸੇ ਦੇ ਬੋਲ ਕਠੋਰ। ਕਿਸੇ ਦੀ ਤੱਕਣੀ ਵੀ ਕਠੋਰ ਹੁੰਦੀ ਹੈ ਕਿ ਇਹ ਕਿਸ ਤਰ੍ਹਾਂ ਦੇਖਦਾ ਪਿਆ, ਇਹ ਤੇ ਖਾ ਜਾਏਗਾ, ਇਹ ਤੇ ਵੇਖ ਕੇ ਖਾ ਜਾਏਗਾ। ਪਰ ਕਿਸੇ ਦੀ ਤੱਕਣੀ ਵਿੱਚ ਵੀ ਬੜੀ ਕੋਮਲਤਾ, ਬੜੀ ਕੋਮਲਤਾ। ਇਸ ਤਰ੍ਹਾਂ ਅਸੀਂ ਆਕਾਰਿਕ ਦੁਨੀਆ ਵਿੱਚ ਦੇਖਦੇ ਹਾਂ, ਦ੍ਰਿਸ਼ਮਾਨ ਜਗਤ ਵਿੱਚ ਦੇਖਦੇ ਹਾਂ, ਕੋਮਲ ਤੇ ਕਠੋਰ, ਗਰਮ ਤੇ ਸਰਦ। ਭਗਤਾਂ ਨੂੰ ਜਿੱਥੇ ਤੱਕ ਅਨੁਭਵ ਹੋਇਆ ਹੈ, ਉਹ ਇਹ ਹੋਇਆ ਹੈ, ਪ੍ਰਮਾਤਮਾ ਅਤੀ ਸੀਤਲ ਹੈ, ਅਤੀ ਸੀਤਲ ਹੈ, ਅਤੀ ਸੀਤਲ ਹੈ। ਪ੍ਰਮਾਤਮਾ ਗੁਣਾਂ ਦਾ ਸਾਗਰ ਹੈ, ਗੁਣ ਅਤੀ ਠੰਡੇ ਨੇ, ਅਤੀ ਠੰਡੇ ਨੇ। ਅਗਰ ਗੁਣ ਸੀਤਲ ਨੇ ਤਾਂ ਔਗੁਣ ਗਰਮ ਨੇ, ਔਗੁਣ ਬਹੁਤ ਗਰਮ ਨੇ, ਬਹੁਤ ਗਰਮ ਨੇ। ਸ਼ਾਂਤੀ ਸੀਤਲ ਹੈ, ਸੀਤਲ ਹੈ, ਕ੍ਰੋਧ ਗਰਮ ਹੈ, ਗਰਮ ਹੈ। ਦਇਆ ਬੜੀ ਸੀਤਲ ਹੈ, ਸੀਤਲ ਹੈ, ਪਰ ਕਠੋਰਤਾ ਬੜੀ ਗਰਮ ਹੈ, ਬੜੀ ਗਰਮ ਹੈ। ਇਸੇ ਤਰੀਕੇ ਨਾਲ ਪ੍ਰੇਮ ਅਤੀ ਠੰਡਾ ਹੈ, ਅਤੀ ਠੰਡਾ ਹੈ, ਨਫ਼ਰਤ ਬੜੀ ਗਰਮ ਹੈ, ਬੜੀ ਗਰਮ ਹੈ। ਮਿੱਤਰਤਾ, ਨਿਰਵੈਰਤਾ ਬੜੀ ਸੀਤਲ ਹੈ, ਬੜੀ ਸੀਤਲ ਹੈ, ਪਰ ਦੁਸ਼ਮਣੀ ਬੜੀ ਗਰਮ ਹੈ, ਬੜੀ ਗਰਮ ਹੈ। ਅਗਾਂਹ ਚਲੀਏ, ਸਮਦ੍ਰਿਸ਼ਟੀ ਬੜੀ ਕੋਮਲ ਹੈ, ਬੜੀ ਸੀਤਲ ਹੈ, ਬੜੀ ਸੀਤਲ ਹੈ, ਪਰ ਭੇਦਭਾਵ, ਵਿਤਕਰਾ, ਇਹ ਤੇ ਬੜਾ ਗਰਮ ਹੈ, ਬੜਾ ਗਰਮ ਹੈ। ਔਗੁਣ ਗਰਮ ਨੇ, ਗੁਣ ਸੀਤਲ ਨੇ।
ਜਦ ਕਿਸੇ ਨੂੰ ਔਗੁਣ ਛੂੰਹਦੇ ਨੇ, ਗਰਮ ਹੋ ਜਾਂਦਾ। ਕ੍ਰੋਧ ਗਰਮ ਕਰ ਦਿੰਦਾ, ਅਸ਼ਾਂਤੀ ਗਰਮ ਕਰ ਦਿੰਦੀ ਹੈ, ਵੈਰ ਵਿਰੋਧ ਮਨੁੱਖ ਨੂੰ ਗਰਮ ਕਰਕੇ ਰੱਖ ਦਿੰਦਾ ਹੈ, ਨਫ਼ਰਤ ਗਰਮ ਕਰਕੇ ਰੱਖ ਦਿੰਦੀ ਹੈ, ਘਿਰਣਾ ਗਰਮ ਕਰਕੇ ਰੱਖ ਦਿੰਦੀ ਹੈ, ਤਪਾ ਕੇ ਰੱਖ ਦਿੰਦੀ ਹੈ। ਉਸ ਤਪਸ਼ ਦੇ ਵਿੱਚ, ਉਸ ਗਰਮੀ ਦੇ ਵਿੱਚ ਦੈਵੀ ਗੁਣ ਸੜ ਜਾਂਦੇ ਨੇ। ਤਪੇ ਹੋਏ ਮਨੁੱਖ ਦੇ ਅੰਦਰ ਰੱਬੀ ਗੁਣ ਨਹੀਂ ਆਉਂਦੇ, ਕਿਉਂਕਿ ਰੱਬੀ ਗੁਣ ਤੇ ਸੀਤਲ ਨੇ। ਇਹ ਤੇ ਇੱਕ ਜੋ ਹੈ ਖਾਸ ਪਰਮਾਤਮਾ ਦਾ ਬਣਾਇਆ ਹੋਇਆ ਨਿਯਮ ਹੈ ਕਿ ਇੱਕ ਥਾਂ ਤੇ ਇੱਕੋ ਹੀ ਸਮੇਂ ਜਾਂ ਗਰਮੀ ਰੱਖੀ ਜਾ ਸਕਦੀ ਹੈ ਜਾਂ ਠੰਡੀ, ਜਾਂ ਠੰਡ ਜਾਂ ਗਰਮੀ। ਇੱਕ ਸਮੇਂ ਇੱਕੋ ਹੀ ਥਾਂ ਤੇ ਜਾਂ ਅੰਧੇਰਾ ਰੱਖਿਆ ਜਾ ਸਕਦਾ ਹੈ ਜਾਂ ਰੋਸ਼ਨੀ, ਦੋਵੇਂ ਇਕੱਠੇ ਨਹੀਂ ਰਹਿ ਸਕਦੇ। ਅਗਰ ਕੋਈ ਆਖੇ ਨਹੀਂ, ਇੱਕੋ ਹੀ ਥਾਂ ਦੇ ਉੱਤੇ ਪ੍ਰਕਾਸ਼ ਤੇ ਅੰਧਕਾਰ ਇਕੱਠਾ ਹੀ ਰੱਖਣਾ, ਇੱਕੋ ਹੀ ਭਾਂਡੇ ਦੇ ਵਿੱਚ, ਇੱਕੋ ਹੀ ਗਲਾਸ ਦੇ ਵਿੱਚ ਗਰਮ ਤੇ ਠੰਡਾ ਇਕੱਠਾ ਹੀ ਰੱਖਣਾ ਹੈ, ਕਠਿਨ ਨਹੀਂ। ਜਾਂ ਤੇ ਗਰਮ ਜਾਂ ਠੰਡਾ। ਇੰਜ ਕਹਿ ਸਕਦੇ ਹਾਂ ਹਿਰਦੇ 'ਚ ਜਾਂ ਔਗੁਣ ਰਹਿਣਗੇ ਜਾਂ ਗੁਣ, ਦੋਵੇਂ ਨਹੀਂ ਰਹਿ ਸਕਦੇ, ਦੋਵੇਂ ਨਹੀਂ ਰਹਿ ਸਕਦੇ, ਕਿਉਂਕਿ ਦੋਹਾਂ ਦੀ ਆਪਸ ਵਿੱਚ ਵਿਰੋਧਤਾ ਹੈ। ਸਰਦੀ ਤੇ ਗਰਮੀ ਦੀ ਵਿਰੋਧਤਾ ਹੈ, ਪ੍ਰਕਾਸ਼ ਤੇ ਅੰਧਕਾਰ ਦੀ ਵਿਰੋਧਤਾ ਹੈ। ਇਹ ਦੋ ਇਕੱਠੇ ਨਹੀਂ ਰਹਿ ਸਕਦੇ। ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬੜੇ ਆਲਮਾਨਾ ਢੰਗ ਨਾਲ ਬਿਆਨ ਵੀ ਕੀਤਾ ਹੈ। ਸਜਾਤੀ ਮੇਲ ਹੋ ਜਾਂਦਾ ਹੈ, ਵਿਜਾਤੀ ਨਹੀਂ ਹੁੰਦਾ। ਜੈਸੇ ਰੋਸ਼ਨੀ 'ਚ ਹੋਰ ਰੋਸ਼ਨੀ ਸਮਾ ਸਕਦੀ ਹੈ, ਰੋਸ਼ਨੀ ਦੇ ਵਿੱਚ ਅੰਧੇਰਾ ਨਹੀਂ ਸਮਾ ਸਕਦਾ। ਜੈਸੇ ਠੰਡ ਦੇ ਵਿੱਚ ਹੋਰ ਠੰਡ ਸਮਾ ਸਕਦੀ ਹੈ, ਗਰਮੀ ਦੇ ਵਿੱਚ ਹੋਰ ਗਰਮੀ ਸਮਾ ਸਕਦੀ ਹੈ, ਠੰਡ ਤੇ ਗਰਮੀ ਨੂੰ ਇਕੱਠਾ ਨਹੀਂ ਰੱਖਿਆ ਜਾ ਸਕਦਾ। ਦੋਹਾਂ ਨੂੰ ਇਕੱਠਾ ਰੱਖਣਾ ਬਹੁਤ ਕਠਿਨ ਹੈ। ਮਹਾਰਾਜ ਕਹਿੰਦੇ ਨੇ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਇੱਕ ਥਾਂ ਤੇ ਇੱਕ ਵਸਤੂ ਤਾਂ ਸਮਾ ਸਕਦੀ ਹੈ ਜੇ ਪਹਿਲੀ ਪਈ ਹੋਈ ਵਸਤੂ ਇੱਕ ਪਾਸੇ ਹੋਵੇ। ਦੋਵੇਂ ਇਕੱਠੀਆਂ ਨਹੀਂ ਰਹਿ ਸਕਦੀਆਂ। ਜੈਸੇ ਮਹਾਰਾਜ ਕਹਿੰਦੇ ਨੇ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਇ। ਹੰਕਾਰ ਬੜਾ ਸਖਤ ਹੈ, ਕਠੋਰ ਹੈ, ਪ੍ਰਭੂ ਦਾ ਨਾਮ ਅਤਿਅੰਤ ਕੋਮਲ ਹੈ, ਇਹ ਦੋਵੇਂ ਇਕੱਠੇ ਨਹੀਂ ਰਹਿ ਸਕਦੇ, ਯਕਜਾ ਨਹੀਂ ਰਹਿ ਸਕਦੇ। ਦੋਇ ਨਾ ਵਸੈ ਇੱਕ ਠਾਇ। ਹਉਮੈ, ਮੈਂ ਹਾਂ, ਮੈਂ ਹਾਂ, ਮੈਂ ਹਾਂ। ਤੋ ਜਿਤਨਾ ਮੇਰੇ ਅੰਦਰੋਂ ਇਹ ਭਾਵ ਪੈਦਾ ਹੁੰਦਾ ਹੈ, ਮੈਂ ਹਾਂ, ਮੈਂ ਹਾਂ, ਮੈਂ ਹਾਂ, ਉਤਨਾ ਇੱਕ ਦੂਸਰਾ ਭਾਵ ਪ੍ਰਗਟ ਹੁੰਦਾ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ, ਤੂੰ ਨਹੀਂ ਹੈ, ਤੂੰ ਕੀ ਹੈ, ਤੂੰ ਕੁਝ ਵੀ ਨਹੀਂ।
ਔਰ ਜਿਤਨਾ ਇਹ ਭਾਵ ਪ੍ਰਗਟ ਹੋਵੇ, ਤੂੰ ਹੈ, ਤੂੰ ਹੈ, ਤੂੰ ਹੈ, ਤਾਂ ਮੈਂ ਨਹੀਂ ਹਾਂ ਔਰ ਮੈਂ ਕੁਝ ਵੀ ਨਹੀਂ। ਜਾਂ ਮਨੁੱਖ ਮੈਂ ਆਸ਼ਰਿਤ ਜੀਵੇਗਾ, ਜਾਂ ਮਨੁੱਖ ਤੂੰ ਆਸ਼ਰਿਤ ਜੀਵੇਗਾ। ਤੂੰ ਕੋਮਲ ਹੈ, ਮੈਂ ਕਠੋਰ। ਤੂੰ ਸੁੰਦਰ ਹੈ, ਮੈਂ ਕਰੂਪ ਹਾਂ। ਤੂੰ ਸ਼ਾਂਤੀ ਹੈ, ਮੈਂ ਕ੍ਰੋਧ ਹਾਂ। ਤੂੰ ਪ੍ਰੇਮ ਹੈ, ਮੈਂ ਘਿਰਣਾ ਹਾਂ। ਤੂੰ ਨਿਰਵੈਰ ਹੈ, ਮੈਂ ਵੈਰ ਭਾਵ ਨਾਲ ਭਰਿਆ ਹੋਇਆ। ਤੂੰ ਸਮਦ੍ਰਿਸ਼ਟ ਹੈ, ਮੈਂ ਵਿਤਕਰਿਆਂ ਦੇ ਭਰਿਆ ਹੋਇਆ। ਤੂੰ ਸੁਖ ਸਰੂਪ ਹੈ, ਮੈਂ ਦੁੱਖ ਸਰੂਪ ਹਾਂ। ਤੂੰ ਆਨੰਦ ਹੈ, ਮੈਂ ਕਲੇਸ਼ ਹਾਂ। ਤੂੰ ਅਤੀ ਸੁੰਦਰ ਹੈ, ਮੈਂ ਅਤੀ ਕਰੂਪ ਹਾਂ। ਇਹ ਦੋ ਕਿਸ ਤਰ੍ਹਾਂ ਇਕੱਠੇ ਰਹਿਣਗੇ? ਜਾਂ ਮੇਰੇ ਹਿਰਦੇ ਚੋਂ ਤੂੰ ਰੁਖਸਤ ਹੋਵੇ, ਜਾਂ ਮੇਰੇ ਹਿਰਦੇ ਚੋਂ ਮੈਂ ਰੁਖਸਤ ਹੋਵਾਂ। ਧਰਮ ਦੀ ਸਾਧਨਾ ਹੈ, ਮੈਂ ਨੂੰ ਰੁਖਸਤ ਕਰ। ਕਿਉਂ? ਮੈਂ ਕਠੋਰ ਹੈ, ਮੈਂ ਕਰੂਪ ਹੈ, ਮੈਂ ਗਰਮ ਹੈ। ਹੰਕਾਰੀ ਬਹੁਤ ਗਰਮ ਹੁੰਦਾ ਹੈ। ਹੰਕਾਰ ਦਾ ਮਤਲਬ ਵੀ ਹੈ, ਮੈਂ ਹਾਂ, ਮੈਂ ਹਾਂ, ਮੈਂ ਹਾਂ, ਤੂੰ ਨਹੀਂ। ਤੂੰ ਹੈ ਤਾਂ ਮੈਂ ਤੈਨੂੰ ਮਿਟਾ ਕੇ ਰੱਖਾਂ। ਜਿਤਨਾ ਹੰਕਾਰੀ ਮਨੁੱਖ ਹੋਵੇਗਾ, ਲੋਕਾਂ ਦੇ ਸਿਰ ਤੇ ਬੈਠਣ ਦੀ ਕੋਸ਼ਿਸ਼ ਕਰੇਗਾ, ਜਿਤਨਾ ਸੰਤ ਹੋਵੇਗਾ, ਕਦਮਾਂ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰੇਗਾ, ਚਰਨਾਂ ਦੇ ਥੱਲੇ ਬੈਠਣ ਦੀ ਕੋਸ਼ਿਸ਼ ਕਰੇਗਾ। ਉਹ ਤੇ ਕਹੇਗਾ, ਮੈਂ ਹਰ ਇੱਕ ਦੇ ਕਦਮਾਂ ਦੀ ਖਾਕ, ਹਰ ਇੱਕ ਦੇ ਕਦਮਾਂ ਦੀ ਖਾਕ, ਹਰ ਇੱਕ ਦੇ ਚਰਨਾਂ ਦੀ ਧੂੜ। ਗੁਰੂ ਨਾਨਕ ਦਾ ਇੱਕ ਬੋਲ ਸਰਵਣ ਕਰਾਵਾਂ। ਪਾਤਸ਼ਾਹ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਬਦਬਖਤ ਹਮ ਚੂੰ ਬਖੀਲ ਗਾਵਤ, ਬੇਨਜ਼ਰ ਬੇਬਾਕ, ਨਾਨਕ ਬਗੋਇਜ ਜੰਤੁਰਾ ਤੇਰੇ ਚਾਕਰਾਂ ਪਾ ਖਾਕ। ਹੇ ਪਰਮਾਤਮਾ, ਮੈਂ ਕੀ ਹਾਂ ਤੇ ਤੂੰ ਕੀ ਹੈ? ਮੈਂ ਕੀ ਹਾਂ? ਬਦਬਖਤ, ਬਦਕਿਸਮਤ। ਮੇਰੀ ਚੰਗੀ ਕਿਸਮਤ ਵੀ ਨਹੀਂ। ਪਹਿਲੇ ਇਹ ਵੀ ਮੈਂ ਇੱਕ ਨੁਕਤਾ ਰੱਖ ਦੇਵਾਂ, ਬਦਬਖਤੀ ਦਾ ਜਨਮ ਕਿਵੇਂ ਆਉਂਦਾ ਹੈ, ਬਦਬਖਤੀ ਪੈਦਾ ਕਿਵੇਂ ਹੁੰਦੀ ਹੈ, ਬਦਕਿਸਮਤੀ ਜਨਮ ਕਿਵੇਂ ਲੈਂਦੀ ਹੈ? ਈਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਅਗਰ ਇਨਸਾਫ ਦੀ ਗੱਲ ਮੈਥੋਂ ਪੁੱਛੇਂ, ਬਦਬਖਤ ਕੌਣ ਹੈ? ਇਹ ਫਕੀਰ ਕਹਿੰਦਾ, ਮੈਂ ਨਜੂਮੀ ਨਹੀਂ ਹਾਂ, ਜੋਤਸ਼ੀ ਨਹੀਂ ਹਾਂ, ਔਰ ਜੋਤਿਸ਼ ਵਿਦਿਆ ਦੇ ਆਧਾਰ ਤੇ ਮੈਂ ਨਹੀਂ ਦੱਸ ਰਿਹਾ ਕਿ ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਮੈਂ ਅਧਿਆਤਮਿਕ ਦ੍ਰਿਸ਼ਟੀਕੋਣ ਦੇ ਮੁਤਾਬਕ ਦੱਸ ਰਿਹਾ, ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ।
ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਉਹ ਬਦਬਖਤ ਮਨੁੱਖ ਹੈ ਕੌਣ? ਜਿਹਦੀਆਂ ਖੁਸ਼ੀਆਂ ਦੂਜਿਆਂ ਦੇ ਗਮ ਤੇ ਖੜੀਆਂ ਨੇ, ਜਿਹਦੀ ਜ਼ਿੰਦਗੀ ਦੂਜਿਆਂ ਦੀ ਮੌਤ ਤੇ ਖੜੀ ਹੈ, ਜੋ ਹਾਸੇ ਲੱਭਦਾ ਹੈ ਲੋਕਾਂ ਦੇ ਰੋਣਿਆਂ ਦੇ ਚੋਂ, ਜੋ ਨਫਾ ਲੱਭਦਾ ਹੈ ਦੂਜਿਆਂ ਦੇ ਨੁਕਸਾਨ ਦੇ ਚੋਂ, ਜੋ ਇੱਜ਼ਤ ਲੱਭਦਾ ਹੈ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ, ਜੋ ਆਪਣੀ ਜ਼ਿੰਦਗੀ ਲੱਭਦਾ ਹੈ ਦੂਜਿਆਂ ਦੀ ਲਾਸ਼ਾਂ ਦੇ ਚੋਂ, ਬਦਬਖਤ, ਇਹੀ ਬਦਕਿਸਮਤ ਹੈ। ਜਿਤਨਾ ਅਹੰ ਆਸ਼ਰਿਤ, ਮੈਂ ਆਸ਼ਰਿਤ ਜੀਵਨ ਵਾਲਾ ਮਨੁੱਖ ਹੁੰਦਾ ਹੈ, ਉਹ ਤੇ ਸਿਰ ਤੇ ਬੈਠਦਾ ਹੈ ਔਰ ਕਈ ਦਫਾ ਆਪਣਾ ਭਾਰ ਇਤਨਾ ਵਧਾ ਦਿੰਦਾ ਹੈ, ਗਰਦਨਾਂ ਟੁੱਟ ਕੇ ਰਹਿ ਜਾਂਦੀਆਂ, ਟੁੱਟ ਕੇ ਰਹਿ ਜਾਂਦੀਆਂ। ਅੱਜ ਤੱਕ ਹੰਕਾਰੀ ਮਨੁੱਖਾਂ ਨੇ ਪਤਾ ਨਹੀਂ ਕਿਤਨਿਆਂ ਦੀਆਂ ਗਰਦਨਾਂ ਮਰੋੜੀਆਂ, ਕਿਤਨਿਆਂ ਦੀਆਂ ਗਰਦਨਾਂ ਤੋੜ ਕੇ ਰੱਖ ਦਿੱਤਾ। ਜਿਤਨਾ ਅਹੰ ਆਸ਼ਰਿਤ ਜੀਣ ਵਾਲਾ ਮਨੁੱਖ ਹੁੰਦਾ ਹੈ, ਠੋਸ ਹੁੰਦਾ ਹੈ, ਸਖਤ ਹੁੰਦਾ ਹੈ, ਬੋਝਲ ਹੁੰਦਾ ਹੈ, ਭਾਰੂ ਹੁੰਦਾ ਹੈ, ਔਰ ਗਜ਼ਬ ਦੀ ਗੱਲ, ਬੈਠਦਾ ਵੀ ਸਿਰ ਤੇ। ਜਿਤਨਾ ਸੰਤ ਹੁੰਦਾ ਹੈ, ਕੋਮਲ ਹੁੰਦਾ ਹੈ ਔਰ ਨਿਰਭਾਰ ਹੁੰਦਾ ਹੈ, ਭਾਰੂ ਨਹੀਂ ਹੁੰਦਾ, ਨਿਰਭਾਰ ਹੁੰਦਾ ਹੈ। ਔਰ ਗਜ਼ਬ ਦੀ ਗੱਲ, ਨਿਰਭਾਰ ਹੋਣ ਦੇ ਨਾਲ ਨਾਲ, ਕੋਮਲ ਹੋਣ ਦੇ ਨਾਲ ਨਾਲ ਕਦਮਾਂ ਦੇ ਵਿੱਚ ਬੈਠਦਾ ਹੈ, ਚਰਨਾਂ ਦੇ ਥੱਲੇ ਬੈਠਦਾ ਹੈ। ਮੁਲਤਾਨ ਦੀ ਇਹ ਸਾਖੀ ਅਮਰ ਸਾਖੀ ਹੈ ਕਿ ਮੁਲਤਾਨ ਦੇ ਫਕੀਰ ਦੁੱਧ ਦਾ ਭਰਿਆ ਹੋਇਆ ਕਟੋਰਾ ਇੱਕ ਫਕੀਰ ਦੇ ਰਾਹੀਂ ਗੁਰੂ ਨਾਨਕ ਨੂੰ ਭੇਜਦੇ ਨੇ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਬਗੀਚੀ ਦੇ ਵਿੱਚ ਬੈਠੇ ਨੇ। ਭਰਿਆ ਹੋਇਆ ਦੁੱਧ ਦਾ ਕਟੋਰਾ ਮੁਲਤਾਨ ਦੇ ਫਕੀਰਾਂ ਨੇ ਗੁਰੂ ਨਾਨਕ ਦੇ ਅੱਗੋਂ ਰੱਖਿਆ। ਔਰ ਮੁਲਤਾਨ ਮਸ਼ਹੂਰ ਸੀ, ਪੀਰੀ ਪੁਰ ਮੁਲਤਾਨ, ਫਕੀਰਾਂ ਦੀ ਨਗਰੀ, ਦੀ ਨਗਰੀ, ਆਲਮ ਫਾਜ਼ਲਾਂ ਦੀ ਨਗਰੀ। ਕਾਫੀ ਲੰਬੇ ਸਮੇਂ ਤੋਂ ਉਹ ਵਿਦਿਆ ਦਾ ਘਰ ਰਿਹਾ ਹੈ, ਸੰਤਾਂ ਦਾ ਘਰ ਰਿਹਾ ਹੈ, ਫਕੀਰਾਂ ਦਾ ਘਰ ਰਿਹਾ ਹੈ। ਭਰਿਆ ਹੋਇਆ ਜਾਮ ਜਦ ਦੁੱਧ ਦਾ ਗੁਰੂ ਨਾਨਕ ਦੇ ਅੱਗੋਂ ਰੱਖਿਆ ਇੱਕ ਫਕੀਰ ਨੇ, ਤਾਂ ਮਰਦਾਨਾ ਕਹਿੰਦਾ ਹੈ, ਮਹਾਰਾਜ, ਮੁਲਤਾਨ ਦੇ ਵਾਸੀ ਤੇ ਬਹੁਤ ਚੰਗੇ, ਅਜੇ ਅਸੀਂ ਮੁਲਤਾਨ ਦੇ ਵਿੱਚ ਪ੍ਰਵੇਸ਼ ਵੀ ਨਹੀਂ ਕੀਤਾ, ਅਜੇ ਨਗਰ ਦੇ ਵਿੱਚ ਅਸੀਂ ਪ੍ਰਵੇਸ਼ ਵੀ ਨਹੀਂ ਕੀਤਾ, ਇਹ ਦੁੱਧ ਦਾ ਕਟੋਰਾ ਭਰਿਆ ਹੋਇਆ ਲੈ ਆਏ ਨੇ, ਸਾਡੇ ਅੱਗੋਂ ਰੱਖਿਆ। ਗੁਰੂ ਨਾਨਕ ਕਹਿੰਦੇ ਨੇ, ਮਰਦਾਨਿਆ, ਉਹ ਸਾਹਮਣੇ ਚੰਬੇਲੀ ਫੁੱਲ ਤੋੜ ਕੇ ਲਿਆ। ਬਗੀਚੇ ਦੇ ਵਿੱਚ ਗੇਂਦੇ ਦੇ ਫੁੱਲ ਵੀ ਹੈ ਸੀ, ਬਗੀਚੇ ਦੇ ਵਿੱਚ ਕਮਲ ਵੀ ਹੈ ਸੀ, ਬਗੀਚੇ ਦੇ ਵਿੱਚ ਗੁਲਾਬ ਦੇ ਫੁੱਲ ਵੀ ਬਥੇਰੇ ਸਨ, ਪਰ ਮਹਾਰਾਜ ਕਹਿੰਦੇ, ਨਹੀਂ, ਚੰਬੇਲੀ ਦਾ ਫੁੱਲ ਤੋੜ ਕੇ। ਤੋੜ ਲਿਆਇਆ ਮਰਦਾਨਾ। ਉਸ ਚੰਬੇਲੀ ਦੇ ਫੁੱਲ ਨੂੰ ਲਬਾਲਬ ਜੋ ਭਰਿਆ ਹੋਇਆ ਦੁੱਧ ਨਾਲ ਜਾਮ ਸੀ, ਫੁੱਲ ਰੱਖ ਦਿੱਤਾ। ਔਰ ਫਕੀਰ ਸਾਈਂ ਨੂੰ ਇੰਜ ਹੱਥ ਜੋੜੇ ਨੇ ਬਈ ਜਾਮ ਲੈ ਜਾਓ ਵਾਪਸ। ਉਹਨੇ ਕਟੋਰਾ ਚੁੱਕ ਲਿਆ ਵਾਪਸ।
ਮਰਦਾਨਾ ਹੱਥ ਜੋੜ ਕੇ ਕਹਿੰਦਾ, ਬਾਬਾ ਨਾਨਕ, ਇਹ ਸੈਨ ਬਹਿਸ, ਇਹ ਇਸ਼ਾਰਿਆਂ ਦੀ ਚਰਚਾ ਮੇਰੀ ਸਮਝ ਵਿੱਚ ਨਹੀਂ ਆਈ। ਮਹਾਰਾਜ, ਬੋਲ ਕੇ ਸਮਝਾਓ, ਇਹ ਕੀ ਹੋਇਆ? ਬੋਲਾਂ ਦਾ ਆਦਾਨ ਪ੍ਰਦਾਨ ਤੇ ਹੋਇਆ ਹੈ, ਕੋਈ ਗੁਫ਼ਤਗੂ ਤੇ ਹੋਈ ਹੈ, ਪਰ ਇਹ ਕੀ ਹੋਈ ਹੈ, ਮੇਰੀ ਸਮਝ ਤੋਂ ਪਰੇ। ਬਾਬਾ, ਇਹ ਦੁੱਧ ਦਾ ਕਟੋਰਾ ਲਿਆਏ, ਤੁਸੀਂ ਚਮੇਲੀ ਦਾ ਫੁੱਲ ਰੱਖ ਕੇ ਵਾਪਸ ਕੀਤਾ, ਇਹ ਗੱਲ ਕੀ ਹੈ? ਮਰਦਾਨਿਆ, ਇਹ ਦੁੱਧ ਦਾ ਲਬਾਲਬ ਕਟੋਰਾ ਭਰ ਕੇ ਲਿਆਏ, ਇਹ ਦੱਸਣ ਲਈ ਇਹ ਸ਼ਹਿਰ ਫਕੀਰਾਂ ਨਾਲ ਭਰਿਆ ਹੋਇਆ, ਹੋਰ ਫਕੀਰ ਲਈ ਥਾਂ ਨਹੀਂ ਹੈ, ਤੁਸੀਂ ਨਾ ਆਓ, ਜਾਓ ਵਾਪਸ। ਇਹ ਭਰਿਆ ਹੋਇਆ ਪਹਿਲੇ, ਤੁਸੀਂ ਨਾ ਆਓ। ਪਰ ਮਹਾਰਾਜ, ਚਮੇਲੀ ਦਾ ਫੁੱਲ ਰੱਖ ਕੇ ਤੁਸੀਂ ਕੀ ਜਵਾਬ ਦਿੱਤਾ ਹੈ? ਮਰਦਾਨਿਆ, ਮੈਂ ਇਹ ਜਵਾਬ ਦਿੱਤਾ ਹੈ, ਮੈਂ ਤੇ ਇੱਕ ਨਿਰਭਾਰ ਚਮੇਲੀ ਦੇ ਫੁੱਲ ਦੀ ਤਰ੍ਹਾਂ, ਜਿਹਦਾ ਕੋਈ ਵਜ਼ਨ ਵੀ ਨਹੀਂ, ਬਹੁਤ ਵੱਡਾ ਆਕਾਰ ਵੀ ਨਹੀਂ, ਔਰ ਇਹਦੇ ਨਾਲ ਦੁੱਧ ਡੁੱਲੇਗਾ ਵੀ ਨਹੀਂ। ਹਾਂ, ਗੁਲਾਬ ਦਾ ਫੁੱਲ ਰੱਖਦੇ, ਉਸਦਾ ਵਜ਼ਨ ਹੈ, ਡੁੱਲ ਜਾਣਾ ਸੀ। ਕਮਲ ਦਾ ਫੁੱਲ ਰੱਖਦੇ, ਡੁੱਲ ਜਾਣਾ ਸੀ। ਚਮੇਲੀ ਬਹੁਤ ਛੋਟਾ ਜਿਹਾ ਫੁੱਲ, ਆਕਾਰ ਵੀ ਛੋਟਾ, ਮਹਿਕ ਵੀ ਬੜੀ। ਗੁਰੂ ਨਾਨਕ ਕਹਿੰਦੇ, ਮਰਦਾਨਿਆ, ਮੈਂ ਇਹਨਾਂ ਨੂੰ ਆਖਿਆ ਹੈ, ਮੇਰੇ ਆਣ ਨਾਲ ਤੁਹਾਡਾ ਦੁੱਧ ਨਹੀਂ ਡੁੱਲੇਗਾ, ਮੈਂ ਤੁਹਾਡੀ ਥਾਂ ਨਹੀਂ ਖੋਵਾਂਗਾ, ਤੁਹਾਡੀ ਪ੍ਰਭੁਤਾ 'ਚ ਫਰਕ ਨਹੀਂ ਪਏਗਾ, ਬਲਕਿ ਤੁਹਾਨੂੰ ਕੁਝ ਮਹਿਕ ਹੀ ਦਿਆਂਗੇ ਤੇ ਨਾਲੇ ਆਪਣੀ ਥਾਂ ਆਪ ਬਣਾਵਾਂਗੇ। ਅਸੀਂ ਸਿਰ ਦੇ ਉੱਤੇ ਭਾਰ ਦੀ ਤਰ੍ਹਾਂ ਨਹੀਂ ਰਵਾਂਗੇ, ਚਮੇਲੀ ਦੇ ਫੁੱਲ ਦੀ ਤਰ੍ਹਾਂ ਰਵਾਂਗੇ। ਫੁੱਲ ਨੂੰ ਤੇ ਸਿਰ ਦੇ 'ਚ ਵੀ ਰੱਖਿਆ ਜਾ ਸਕਦਾ ਹੈ, ਕੋਈ ਗੱਲ ਨਹੀਂ, ਕੋਈ ਭਾਰ ਥੋੜ੍ਹੀ ਹੈ। ਚਮੇਲੀ ਦਾ ਫੁੱਲ ਸਿਰ ਤੇ ਰੱਖ ਲਈਏ, ਕੋਈ ਵਜ਼ਨ ਮਹਿਸੂਸ ਹੁੰਦਾ ਹੈ? ਪਰ ਜਦ ਕੋਈ ਮਿੱਤਰ ਸਿਰ ਦਾ ਭਾਰ ਬਣ ਜਾਏ, ਔਲਾਦ ਸਿਰ ਦਾ ਬੋਝ ਬਣ ਕੇ ਰਹਿ ਜਾਏ, ਮਾਂ ਬਾਪ ਬੱਚਿਆਂ ਦੇ ਸਿਰ ਦਾ ਬੋਝ ਬਣ ਜਾਣ, ਜਾਂ ਪਤਨੀ ਸਿਰ ਦਾ ਬੋਝ ਬਣ ਜਾਏ, ਜਾਂ ਪਤੀ ਸਿਰ ਦਾ ਭਾਰ ਬਣ ਜਾਏ ਔਰ ਭਾਰ ਵਧਾਈ ਜਾਏ, तो ਗਰਦਨ ਦੀ ਆਪਣੀ ਇੱਕ ਸੀਮਾ ਹੈ ਔਰ ਗਰਦਨ ਟੁੱਟਣ ਲੱਗੇ तो ਗਰਦਨਾਂ ਹਿੱਲ ਜਾਂਦੀਆਂ ਨੇ, ਸਿਰ ਦੇ ਉੱਤੇ ਪਿਆ ਹੋਇਆ ਥੱਲੇ ਆ ਜਾਂਦਾ। ਕਈ ਦਫਾ ਪਰਜਾ ਦੀਆਂ ਗਰਦਨਾਂ ਹਿੱਲ ਜਾਂਦੀਆਂ ਨੇ, ਰਾਜੇ ਮਹਾਰਾਜੇ ਜ਼ਮੀਨ ਤੇ ਆ ਜਾਂਦੇ। ਮਿੱਤਰ ਦੀ ਗਰਦਨ ਹਿੱਲ ਗਈ, ਮਿੱਤਰਤਾ ਜ਼ਮੀਨ ਤੇ ਆ ਗਈ। ਪਤੀ ਦੀ ਗਰਦਨ ਹਿੱਲ ਗਈ, ਪਤਨੀ ਥੱਲੇ ਆ ਗਈ, ਗਿਰ ਗਈ, ਪਰੋਂ ਗਿਰ ਗਈ। ਔਰ ਕਈ ਦਫਾ ਐਸਾ ਵੀ ਹੁੰਦਾ ਹੈ, ਪਤਨੀ ਦੀ ਗਰਦਨ ਹਿੱਲ ਗਈ, ਰਿਸ਼ਤਾ ਟੁੱਟ ਗਿਆ, ਤਲਾਕ। ਗੁਰੂ ਨਾਨਕ ਨੇ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ, ਫੁੱਲ ਦੀ ਤਰ੍ਹਾਂ ਰਹਿ, ਔਰ ਫੁੱਲ ਵੀ ਐਸਾ, ਭਾਰ ਨਾ ਹੋਵੇ, ਬੋਝ ਨਾ ਹੋਵੇ। ਤੂੰ ਸਿਰ ਤੇ ਬੈਠ, ਕੋਈ ਗੱਲ ਨਹੀਂ, ਪਰ ਚੰਬੇਲੀ ਦੇ ਫੁੱਲ ਦੀ ਤਰ੍ਹਾਂ, ਬੋਝ ਬਣ ਕੇ ਨਹੀਂ, ਭਾਰ ਬਣ ਕਿ ਨਹੀਂ? ਕਿਉਂਕਿ ਭਾਰ ਨੂੰ ਬਹੁਤ ਲੰਬੇ ਸਮੇਂ ਤੱਕ ਢੋਇਆ ਨਹੀਂ ਜਾ ਸਕਦਾ, ਭਾਰ ਨੂੰ ਬਹੁਤ ਲੰਬੇ ਸਮੇਂ ਤੱਕ ਸਿਰ ਤੇ ਰੱਖਿਆ ਨਹੀਂ ਜਾ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਬਦਕਿਸਮਤ ਹਾਂ, ਮੇਰੀ ਕਿਸਮਤ ਚੰਗੀ ਨਹੀਂ। ਤੇ ਮੈਂ ਫਿਰ ਅਰਜ਼ ਕਰ ਦਿਆਂ, ਬਦਕਿਸਮਤ ਕੌਣ ਹੈ? ਜੋ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਲੱਭਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਦਾ ਹੈ, ਜੋ ਦੂਜਿਆਂ ਦੀ ਮੌਤ ਦੇ ਚੋਂ ਜ਼ਿੰਦਗੀ ਲੱਭਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਦਾ ਹੈ, ਰੂਏ ਜ਼ਮੀਨ ਦਾ ਸਭ ਤੋਂ ਬਦਕਿਸਮਤ ਇਨਸਾਨ ਹੈ, ਸਭ ਤੋਂ ਭੈੜਾ ਮਨੁੱਖ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਨਿਰਮਾਣਤਾ, ਵਿਨਮਰਤਾ, ਹੱਥ ਜੋੜ ਕੇ ਕਹਿੰਦੇ ਨੇ, ਹੇ ਅਕਾਲ ਪੁਰਖ, ਬਦਬਖਤ ਹਮ ਚੂੰ ਬਖੀਲ ਗਾਫਲ, ਬਖੀਲ ਵੀ ਹਾਂ, ਚੁਗਲਖੋਰ, ਚੁਗਲੀ ਕਰਕੇ ਮੈਂ ਗੱਲ ਵਿਗਾੜਦਾ। ਬਦਬਖਤ ਹਮ ਚੂੰ ਬਖੀਲ ਗਾਫਲ, ਗਾਫਲ ਵੀ ਹਾਂ, ਅਚੇਤ ਵੀ ਹਾਂ। ਬੇਨਜ਼ਰ, ਅੱਖਾਂ ਵੀ ਕੋਈ ਨਹੀਂ, ਵੇਖ ਵੀ ਨਹੀਂ ਸਕਦਾ। ਬੇਬਾਕ, ਮੂੰਹ ਫੱਟ ਵੀ ਹਾਂ, ਗੱਲ ਨੂੰ ਤੋਲ ਕੇ ਨਹੀਂ ਕਹਿੰਦਾ ਮੈਂ, ਜੋ ਆਈ ਮੂੰਹ 'ਚ ਕਹਿ ਦਿੰਦਾ। ਮੂੰਹ 'ਚ ਜੋ ਗੱਲ ਆਈ ਕਹਿ ਦਿੱਤੀ ਅਚੇਤਪਣੇ ਨਾਲ, ਉਸੇ ਨੂੰ ਆਖਿਆ ਗਿਆ ਮੂਰਖ। ਮੂਰਖ ਦਾ ਮਤਲਬ ਮੂਰਛਤ, ਅਚੇਤ। ਔਰ ਐਸਾ ਮਨੁੱਖ ਜੋ ਅਚੇਤ ਹੈ, ਮੂਰਖ ਹੋਵੇਗਾ, ਹਲਗਾ ਹਰ ਥਾਂ ਤੇ ਮੂੰਹ ਅੱਗੇ ਕਰੇਗਾ, ਔਰ ਕੀ, ਬਸ ਜ਼ਬਾਨ ਨੂੰ ਅੱਗੇ ਕਰੇਗਾ, ਦਿਮਾਗ ਨੂੰ ਤੇ ਉਸਨੇ ਅੱਗੇ ਕਰਨਾ ਨਹੀਂ। ਬੋਲਣ ਦੇ ਵਿੱਚ ਅਕਲ ਅੱਗੇ ਹੋਵੇ, ਚੱਲਣ ਦੇ ਵਿੱਚ ਅਕਲ ਅੱਗੇ ਹੋਵੇ, ਕਰਨ ਦੇ ਵਿੱਚ ਕੁਛ ਅਕਲ ਅੱਗੇ ਹੋਵੇ, ਦੇਖਣ ਦੇ ਵਿੱਚ ਅਕਲ ਜੋ ਹੈ ਅੱਗੇ ਹੋਵੇ, ਅਕਲ ਹਰ ਥਾਂ ਤੇ ਰਹਿਬਰੀ ਕਰੇ, ਤੋ ਦੇਖਣਾ ਠੀਕ ਹੁੰਦਾ ਹੈ, ਬੋਲਣਾ ਠੀਕ ਹੁੰਦਾ ਹੈ, ਚੱਲਣਾ ਠੀਕ ਹੁੰਦਾ ਹੈ, ਕਰਨਾ ਠੀਕ ਹੁੰਦਾ ਹੈ। ਸਭ ਕੁਝ ਗਲਤ ਹੋ ਜਾਂਦਾ ਹੈ ਅਗਰ ਅਕਲ ਰਹਿਬਰੀ ਨਾ ਕਰੇ, ਅਗਰ ਸਮਝ ਰਹਿਬਰੀ ਨਾ ਕਰੇ, ਅਗਰ ਸਮਝ ਅੱਗੇ ਹੋ ਕੇ ਜੋ ਹੈ ਨਾ ਚੱਲੇ। ਬਦਬਖਤ ਹਮ ਚੂੰ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜੰਤੁ ਰਾ ਤੇਰੇ ਚਾਕਰਾਂ ਪਾ ਖਾਕ। ਇੱਕੋ ਹੀ ਮੰਗ ਹੈ, ਐ ਮੇਰੇ ਪ੍ਰਮਾਤਮਾ, ਸਾਰੇ ਫਕੀਰਾਂ ਦੀ ਚਰਨ ਧੂੜ ਬਣਾ ਦੇ। ਜੋ ਤੇਰੇ ਰਸਤੇ ਤੇ ਚੱਲਦੇ ਨੇ ਸੰਤ ਜਨ, ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ। ਇਹੀ ਮੰਗ। ਇੱਕ ਉਹ ਜੋ ਸਿਰ ਤੇ ਬੈਠਣਾ ਚਾਹੁੰਦਾ ਹੈ, ਇੱਕ ਉਹ ਜੋ ਕਦਮਾਂ ਵਿੱਚ ਬੈਠਣਾ ਚਾਹੁੰਦਾ ਹੈ। ਜਿਤਨਾ ਹੰਕਾਰੀ ਹੋਵੇਗਾ, ਸਖਤ ਹੋਵੇਗਾ, ਬੋਝਲ ਹੋਵੇਗਾ, ਪੱਥਰ ਹੋਵੇਗਾ, ਇੱਕ ਤੇ ਪੱਥਰ, ਇੱਕ ਤੇ ਬੋਝਲ, ਇੱਕ ਬੈਠਣਾ ਵੀ ਸਿਰ ਤੇ ਚਾਹੁੰਦਾ ਹੈ। ਜਿਤਨਾ ਪ੍ਰਭੂ ਨਾਲ ਜੁੜੀ ਹੋਈ ਆਤਮਾ ਹੋਵੇਗੀ, ਸੰਤ ਹੋਵੇਗਾ, ਕੋਮਲ ਹੋਵੇਗਾ, ਫੁੱਲ ਹੋਵੇਗਾ, ਪਰ ਗਜ਼ਬ ਦੀ ਗੱਲ, ਬੈਠਣਾ ਵੀ ਕਦਮਾਂ ਵਿੱਚ ਚਾਹੁੰਦਾ, ਸਿਰ ਤੇ ਨਹੀਂ ਬੈਠਣਾ ਚਾਹੁੰਦਾ, ਕਦਮਾਂ ਵਿੱਚ ਬੈਠਣਾ ਚਾਹੁੰਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੇ ਕਹਿੰਦੇ ਨੇ, ਮੇਰੇ ਛੁਪੇ ਰਹਿਣ ਦੀ ਚਾਹ, ਮੈਂ ਤੇ ਕਦਮਾਂ ਦੇ ਥੱਲੇ ਬੈਠਣਾ ਚਾਹੁੰਦਾ, ਛੁਪ ਜਾਵਾਂ।
ਦਿਸਾਂ ਵੀ ਨਾ। ਇੱਕ ਕਹਿੰਦਾ ਮੈਂ ਹਾਂ, ਮੈਂ ਹਾਂ, ਪ੍ਰਗਟ ਹੋਵਾਂ, ਸਾਰੀ ਦੁਨੀਆ ਮੈਨੂੰ ਜਾਣੇ। ਇੱਕ ਕਹਿੰਦਾ ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਮੈਂ ਬਿਲਕੁਲ ਮਿਟ ਜਾਵਾਂ, ਬਿਲਕੁਲ ਮਿਟ ਜਾਵਾਂ। ਪਰ ਇਹ ਮਿਟਣਾ ਪਤਾ ਹੈ ਕੀ ਹੁੰਦਾ ਹੈ? ਬੀਜ ਮਿਟਦਾ ਹੈ ਤਾਂ ਬ੍ਰਿਕਸ਼ ਬਣਦਾ ਹੈ, ਬੀਜ ਮਿਟਦਾ ਹੈ ਤਾਂ ਫਲ ਬਣਦਾ ਹੈ, ਔਰ ਕੋਈ ਆਪਣੇ ਆਪ ਨੂੰ ਮਿਟਾਂਦਾ ਹੈ ਤਾਂ ਪਰਮਾਤਮਾ ਬਣ ਜਾਂਦਾ ਹੈ, ਈਸ਼ਵਰ ਬਣ ਜਾਂਦਾ ਹੈ, ਪ੍ਰਭੂ ਬਣ ਜਾਂਦਾ ਹੈ, ਅਕਾਲ ਪੁਰਖ ਦਾ ਜੋ ਹੈ ਰੂਪ ਹੋ ਜਾਂਦਾ ਹੈ। ਜਿਤਨਾ ਠੋਸ ਸਖਤ ਮਨੁੱਖ ਹੋਵੇਗਾ, ਪੱਥਰ ਹੋਵੇਗਾ, ਸਿਰ ਤੇ ਬੈਠੇਗਾ। ਜਿਤਨਾ ਕੋਮਲ ਹੋਵੇਗਾ, ਜੋ ਹੈ ਚਰਨਾਂ ਵਿੱਚ ਬੈਠ ਕੇ ਪ੍ਰਸੰਨ ਹੋਵੇਗਾ। ਸੁਰਮਾ ਕੁਨ ਤੋ ਖਾਕ ਔਲੀਆ, ਤਾ ਬਬੀਨੀ ਇਬਤਦਾ ਤਾ ਇੰਤਹਾ। ਅਗਰ ਤੂੰ ਆਦ ਤੋਂ ਲੈ ਕੇ ਅੰਤ ਤੱਕ ਵੇਖਣਾ ਚਾਹਨਾ ਹੈ, ਤਾਂ ਜਿਹੜੇ ਕਦਮ ਪਰਮਾਤਮਾ ਦੇ ਮਾਰਗ ਤੇ ਚੱਲ ਰਹੇ ਨੇ, ਉਹਨਾਂ ਦੀ ਚਰਨਾਂ ਦੀ ਧੂੜ ਨੂੰ ਆਪਣੇ ਮਸਤਕ ਤੇ ਲਾ, ਆਪਣੀ ਅੱਖਾਂ ਤੇ ਲਾ। ਇਤਨੀ ਨਿਰਮਾਣਤਾ, ਵਿਨਮਰਤਾ ਕੋਮਲ ਹੈ, ਲੇਕਿਨ ਹੰਕਾਰ ਠੋਸ ਹੈ, ਸਖਤ ਹੈ। ਸੁਰਮਾ ਕੁਨ ਤੋ ਖਾਕ ਔਲੀਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਸੁਭਾਵਕ ਪੁੱਛਦੇ ਨੇ ਨੰਦ ਲਾਲ ਨੂੰ, ਅੰਦਰ ਕੋਈ ਖਾਹਿਸ਼ਾਂ ਚੱਲਦੀਆਂ ਨੇ ਤੇਰੇ ਕਿ ਸਿਰਫ ਰੱਬ ਦੀ ਯਾਦ ਚੱਲਦੀ ਹੈ? ਕਿਉਂਕਿ ਤੇਰਾ ਸਰੂਰ, ਤੇਰੀ ਮਸਤੀ, ਤੇਰੀ ਸੇਵਾ, ਤੇਰਾ ਸਿਮਰਨ ਦੱਸਦਾ ਹੈ ਤੇਰੇ ਅੰਦਰ ਹੁਣ ਕੋਈ ਦੁਨਿਆਵੀ ਇੱਛਾ ਨਹੀਂ ਰਹੀ। ਭਾਈ ਸਾਹਿਬ ਕਹਿੰਦੇ ਨੇ, ਮਹਾਰਾਜ, ਇੱਕ ਖਾਹਿਸ਼ ਹੈ, ਬਾਕੀ ਤੇ ਮਿਟ ਗਈਆਂ। ਇੱਕ ਖਾਹਿਸ਼ ਬਾਰ-ਬਾਰ ਚੱਲਦੀ ਹੈ, ਬਾਰ-ਬਾਰ ਚੱਲਦੀ। ਸਾਹਿਬ ਵੀ ਹੈਰਾਨ ਹੋਏ ਤੇ ਕਹਿੰਦੇ ਨੇ, ਅੱਛਾ ਦੱਸ, ਕਿਹੜੀ ਖਾਹਿਸ਼ ਹੈ ਜੋ ਬਾਰ-ਬਾਰ ਤੇਰੇ ਅੰਦਰ ਚੱਲਦੀ ਹੈ? ਤੋ ਪਤਾ ਹੈ ਭਾਈ ਸਾਹਿਬ ਕੀ ਕਹਿੰਦੇ ਨੇ? ਮੈਂ ਦੁਹਰਾਵਾਂ ਕਿ ਭਾਈ ਸਾਹਿਬ ਦਾ ਸਾਰਾ ਕਲਾਮ ਪਰਸ਼ੀਅਨ ਵਿੱਚ ਹੈ, ਫਾਰਸੀ ਜ਼ੁਬਾਨ ਵਿੱਚ। ਆਪ ਕਹਿੰਦੇ ਨੇ, ਸ਼ਵਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀਂ ਬਸ ਆਰਜ਼ੂ ਕਰਦ। ਐ ਮੇਰੇ ਗੁਰੂ, ਇੱਕੋ ਹੀ ਆਰਜ਼ੂ ਰਹਿ ਗਈ ਹੈ, ਜਿਹੜੇ ਜਿਹੜੇ ਲੋਕ, ਜਿਹੜੀਆਂ ਜਿਹੜੀਆਂ ਸੰਗਤਾਂ ਪਰਮਾਤਮਾ ਦੇ ਮਾਰਗ ਤੇ ਨੇ, ਬਸ ਉਸ ਰਸਤੇ ਦੀ ਖਾਕ ਮੈਨੂੰ ਬਣਾ, ਤਾਂ ਕਿ ਉਹਨਾਂ ਕਦਮਾਂ ਨੂੰ ਛੂਹ ਕੇ ਸ਼ਾਇਦ ਮੈਂ ਵੀ ਪਹੁੰਚ ਜਾਵਾਂ। ਮੇਰੇ ਵਿੱਚ ਹੋਰ ਕੋਈ ਬਿਸਾਤ ਨਹੀਂ, ਇਹੀ ਹੋਣਾ ਚਾਹੁੰਦਾ, ਇਹੀ ਹੋਣਾ ਚਾਹੁੰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਮੈਨੂੰ ਇੱਕ ਹੋਰ ਘਟਨਾ ਵੀ ਚੇਤੇ ਆਈ। ਕਵੀ ਰਹੀਮ, ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚ ਰਤਨ, ਸਮੇਂ ਦਾ ਗੇਰ, ਜਹਾਂਗੀਰ ਕਾਲ ਦੇ ਸੈਨਾਪਤੀ ਸੀ ਔਰ ਬਾਅਦ ਵਿੱਚ ਬੜਾ ਮੁਫਲਿਸ ਹੋ ਗਿਆ। ਦਰ ਦਰ ਭਿਕਸ਼ਾ ਮੰਗ ਕੇ ਵੀ ਗੁਜ਼ਾਰਾ ਕਰਦਾ ਰਿਹਾ। ਲੇਕਿਨ ਬ੍ਰਿਜ ਭਾਸ਼ਾ ਦਾ ਮਹਾਪੰਡਿਤ ਤੇ ਮਹਾਕਵੀ।
ਅੰਦਰ ਹਿਰਦੇ ਵਿੱਚ ਸ੍ਰੀ ਕ੍ਰਿਸ਼ਨ ਲਈ ਸ਼ਰਧਾ ਵੀ ਬੜੀ ਰੱਖਦਾ ਸੀ। ਸੁਣਿਆ ਸੀ ਇਸਨੇ, ਇਹ ਤੁਲਸੀ ਕਾਲ ਦੇ ਚ ਹੋਇਆ ਵੀ ਤੁਲਸੀ ਮਹਾਕਵੀ ਹੈ, ਮਹਾਸੰਤ ਹੈ, ਭਗਤ, ਚਲੋ ਉਸ ਨੂੰ ਮਿਲੀਏ। ਪਤਾ ਚੱਲਿਆ ਉਹ ਚਿੱਤਰਕੂਟ ਦੇ ਚ ਹੈ, ਤੇ ਚੱਲ ਪਿਆ ਪੈਦਲ। ਲੰਬੀ ਚੌੜੀ ਕਥਾ, ਮੁਖਤਸਰ ਮੈਂ ਅਰਜ਼ ਕਰਾਂ, ਪਹੁੰਚ ਗਿਆ। ਦੂਰੋਂ ਤੁਲਸੀ ਨੇ ਵੀ ਵੇਖਿਆ ਔਰ ਤੁਲਸੀ ਦੇ ਸ਼ਿਸ਼ ਦੱਸਦੇ ਨੇ, ਉਹ ਜੋ ਆ ਰਿਹਾ ਹੈ ਕਵੀ ਰਹੀਮ, ਕਿਸੇ ਜ਼ਮਾਨੇ 'ਚ ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਰਹੀਮ ਖਾਨ ਖਾਨਾ ਘਰੇਲੂ ਮਾਮਲਿਆਂ ਦਾ ਵਜ਼ੀਰ ਰਹਿ ਚੁੱਕਿਆ ਹੈ, ਜਹਾਂਗੀਰ ਕਾਲ ਦੇ ਸੈਨਾਪਤੀ ਰਹਿ ਚੁੱਕਿਆ ਹੈ, ਮਹਾਸ਼ਾਇਰ, ਮਹਾਪੰਡਿਤ, ਮਹਾਵਿਦਵਾਨ, ਉਹ ਆ ਰਿਹਾ ਹੈ। ਫਟੇ ਕੱਪੜੇ, ਸੈਂਕੜੇ ਮੀਲ ਦੀ ਪੈਦਲ ਯਾਤਰਾ, ਕਦੀ ਸਵੇਰੇ ਮਿਲਿਆ, ਭਿਕਸ਼ਾ ਮੰਗ ਕੇ ਖਾ ਲਿਆ, ਕਦੀ ਨਾ ਮਿਲਿਆ ਤੋ ਹੱਡੀਆਂ ਦਾ ਢਾਂਚਾ। ਸਿਰਫ 100 ਕਦਮਾਂ ਦੀ ਦੂਰੀ ਰਹਿ ਗਈ। ਦੋ ਹਾਥੀ ਖੜੇ ਸਨ। ਕੋਈ ਮੰਡਲੇਸ਼ਵਰ ਆਇਆ ਹੋਣਾ ਯਾਤਰਾ ਕਰਨ ਚਿੱਤਰਕੂਟ ਦੀ। ਹਾਥੀ ਖੜੇ ਸਨ। ਹਾਥੀ ਦਾ ਸੁਭਾਅ ਹੈ, ਜਿੱਥੇ ਖੜਾ ਹੋਵੇ, ਸੂੰਢ ਨਾਲ ਜ਼ਮੀਨ ਪੁੱਟਦਾ ਹੈ, ਮਿੱਟੀ ਆਪਣੇ ਸਿਰ ਤੇ ਪਾਉਂਦਾ ਹੈ, ਹਰ ਵਕਤ ਆਪਣੇ ਸਿਰ ਤੇ ਪਾਉਂਦਾ ਹੈ। ਕੋਲ ਆ ਗਏ ਰਹੀਮ, ਤੋ ਤੁਲਸੀ ਨੇ ਇੱਕ ਸਵਾਲੀਆ ਵਾਕ, ਇੱਕ ਪ੍ਰਸ਼ਨਮਈ ਵਾਕ ਰਹੀਮ ਦੇ ਅੱਗੋਂ ਰੱਖ ਦਿੱਤਾ। ਧੂਰ ਧਰਤ ਨਿਤ ਸ਼ੀਸ਼ ਪਰ, ਕਹੋ ਰਹੀਮ ਕਹੇਂ ਕਾਜ। ਐ ਰਹੀਮ, ਦੱਸੋਗੇ, ਇਹ ਹਾਥੀ ਹਰ ਵਕਤ ਜ਼ਮੀਨ ਪੁੱਟਦਾ ਹੈ, ਹਰ ਵਕਤ, ਔਰ ਆਪਣੇ ਮੱਥੇ ਤੇ ਮਿੱਟੀ ਪਾਈ ਜਾਂਦਾ ਹੈ, ਪਾਈ ਜਾਂਦਾ ਹੈ, ਕਿਉਂ? ਐਸਾ ਕਿਉਂ? ਇਹ ਕਿਉਂ ਕਰਦਾ ਹੈ? ਰਹੀਮ ਵੀ ਹੱਸ ਪਏ ਔਰ ਅੰਦਰੋਂ ਸੋਚਦੇ ਨੇ, ਇਹ ਕਵੀ, ਇਹ ਸੰਤ, ਇਹ ਵੀ ਕਸਵੱਟੀ ਤੇ ਪਰਖ ਕੇ ਮੈਨੂੰ ਸੀਨੇ ਚ ਲਾਏਗਾ, ਸੀਨੇ ਨਾਲ ਲਾਏਗਾ, ਉਂਜ ਨਹੀਂ। ਇਹਨੇ ਵੀ ਕਸਵੱਟੀ ਰੱਖ ਦਿੱਤੀ। ਤੁਲਸੀ ਕਹਿੰਦੇ ਨੇ, ਧੂਰ ਧਰਤ ਨਿਤ ਸ਼ੀਸ਼ ਪਰ, ਕਹੋ ਰਹੀਮ ਕਹੇਂ ਕਾਜ। ਰਹੀਮ ਬੋਲੇ, ਜਹ ਰਜ ਮੁਨਿ ਪਤਨੀ ਧਰੀ, ਸੋ ਢੂੰਢਤ ਗਜਰਾਜ। ਜਿਸ ਚਰਨ ਧੂੜ ਦਾ ਸਦਕਾ ਗੌਤਮ ਰਿਸ਼ੀ ਦੀ ਪਤਨੀ ਅਹਿਲਿਆ ਦਾ ਉਧਾਰ ਹੋਇਆ ਸੀ, ਇਹ ਹਾਥੀ ਆਪਣੀ ਸੂੰਢ ਨਾਲ ਉਹੀ ਧੂੜ ਲੱਭਦਾ ਫਿਰਦਾ, ਆਪਣੇ ਮੱਥੇ ਤੇ ਪਾਉਂਦਾ ਹੈ, ਮਤਾਂ ਕਿਧਰੇ ਰਾਮ ਦੇ ਚਰਨਾਂ ਦੀ ਧੂੜ ਪਈ ਹੈ। ਸਾਰੀ ਜ਼ਮੀਨ ਪੁੱਟੀ ਜਾਂਦਾ ਹੈ। ਜਿੱਥੇ ਖੜਾ ਹੈ, ਰੇਤ ਸਿਰ ਤੇ ਪਾਈ ਜਾਂਦਾ ਹੈ, ਮਤਾਂ ਕਿਸੇ ਸੰਤ ਦੀ ਧੂੜ ਹੋ, ਮਤਾਂ ਕਿਸੇ ਫਕੀਰ ਦੀ ਧੂੜ ਹੋਵੇ।
ਖੜੇ ਹੋ ਗਏ ਤੁਲਸੀ, ਕਹਿਣ ਲੱਗੇ, ਪਤਾ ਨਹੀਂ ਇਸ ਹਾਥੀ ਨੂੰ ਚਰਨ ਧੂੜ ਨਸੀਬ ਹੋਣੀ ਹੈ ਕਿ ਨਹੀਂ, ਪਰ ਰਹੀਮ ਤੇਰੇ ਚਰਨਾਂ ਦੀ ਧੂੜ, ਰਾਮ ਦੇ ਚਰਨਾਂ ਦੀ ਧੂੜ, ਤੇਰੇ ਮਾਰਗ ਖੁਦਾ ਦੇ ਮਾਰਗ ਤੇ ਨੇ, ਤੇਰੇ ਚਰਨ ਪ੍ਰਭੂ ਦੇ ਮਾਰਗ ਤੇ ਨੇ। ਤੇ ਜਿਹੜੇ ਪੈਰ ਪ੍ਰਮਾਤਮਾ ਦੇ ਮਾਰਗ ਤੇ ਚੱਲਦੇ ਨੇ, ਪ੍ਰਮਾਤਮਾ ਕੋਮਲ ਹੈ, ਉਹਦੇ ਕਦਮ ਕੋਮਲ ਨੇ, ਸ਼ਾਇਦ ਇਸੇ ਵਾਸਤੇ ਚਰਨ ਕਮਲ ਕਹਿੰਦੇ ਨੇ। ਫੁੱਲ ਦੀ ਤਰ੍ਹਾਂ ਕੋਮਲ ਨੇ। ਗੁਣਾਂ ਦੇ ਉੱਤੇ ਖੜਾ ਹੈ ਪ੍ਰਮਾਤਮਾ ਦਾ ਸਾਰਾ ਹੋਂਦ ਪਸਾਰਾ, ਗੁਣ ਸਾਰੇ ਹੀ ਕੋਮਲ ਨੇ। ਜੈਸੇ ਪੈਰਾਂ ਦੇ ਉੱਤੇ ਸਰੀਰ ਖੜਾ ਹੈ, ਗੁਣਾਂ ਤੇ ਹੀ ਪ੍ਰਮਾਤਮਾ ਦੀ ਹਸਤੀ ਖੜੀ ਹੈ। ਗੁਣ ਕੋਮਲ ਨੇ, ਸਾਰੇ ਦੇ ਸਾਰੇ ਕੋਮਲ ਨੇ। ਇਸ ਵਾਸਤੇ ਅਸੀਂ ਗੁਣਾਂ ਨੂੰ ਚਰਨ ਕਹਿੰਦੇ ਹਾਂ, ਕਿਉਂਕਿ ਇਸੇ ਦੇ ਉੱਤੇ ਪ੍ਰਮਾਤਮਾ ਦੀ ਹੋਂਦ ਖੜੀ ਹੈ। ਸਾਰੇ ਗੁਣਾਂ ਨੂੰ ਇੱਕ ਪਾਸੇ ਕਰ ਦਿਓ ਤਾਂ ਪ੍ਰਮਾਤਮਾ ਇੱਕ ਪਾਸੇ ਹੋ ਗਿਆ, ਸਾਰੇ ਪ੍ਰਕਾਸ਼ ਨੂੰ ਇੱਕ ਪਾਸੇ ਕਰ ਦਿਓ ਤਾਂ ਸੂਰਜ ਇੱਕ ਪਾਸੇ ਹੋ ਗਿਆ, ਫਿਰ ਸੂਰਜ ਸੂਰਜ ਨਹੀਂ ਰਿਹਾ। ਸਾਰੇ ਗੁਣਾਂ ਨੂੰ ਇੱਕ ਪਾਸੇ ਕਰ ਦਿਓ, ਨਾ ਹੋਵਣ, ਤਾਂ ਪ੍ਰਮਾਤਮਾ ਨਹੀਂ ਹੈ। ਪਰਮਾਤਮਾ ਹੈ, ਇਸ ਵਾਸਤੇ ਹੈ ਕਿ ਗੁਣ ਹੈ। ਸੂਰਜ ਹੈ, ਇਸ ਵਾਸਤੇ ਹੈ ਕਿ ਰੋਸ਼ਨੀ ਹੈ। ਨਹੀਂ ਹੈ ਰੋਸ਼ਨੀ ਤਾਂ ਨਹੀਂ ਹੈ ਸੂਰਜ, ਨਹੀਂ ਨੇ ਗੁਣ ਤਾਂ ਨਹੀਂ ਹੈ ਪਰਮਾਤਮਾ। ਪਰਮਾਤਮਾ ਦੀ ਹੋਂਦ ਗੁਣਾਂ ਤੇ ਖੜੀ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਪਰ ਗੁਣ ਸਾਰੇ ਹੀ ਕੋਮਲ ਨੇ, ਸਾਰੇ ਹੀ ਕੋਮਲ ਨੇ। ਕੋਮਲਤਾ ਦਾ ਅਹਿਸਾਸ ਖਲੜੀ ਨੂੰ ਹੁੰਦਾ ਹੈ, ਸਰਦ ਗਰਮ ਦਾ ਅਹਿਸਾਸ ਖਲੜੀ ਨੂੰ ਹੁੰਦਾ ਹੈ। ਭਗਤਾਂ ਨੂੰ ਐਸਾ ਮਹਿਸੂਸ ਹੋਇਆ ਹੈ, ਹੇ ਪਰਿਪੂਰਨ ਪਰਮਾਤਮਾ, ਤੂੰ ਅਤੀ ਕੋਮਲ ਹੈ, ਅਤੀ ਕੋਮਲ ਹੈ, ਔਰ ਸਿਰਫ ਕੋਮਲ ਹੀ ਨਹੀਂ, ਅਤੀ ਸੀਤਲ ਹੈ, ਅਤੀ ਸੀਤਲ ਹੈ, ਬਹੁਤ ਠੰਡਾ ਹੈ, ਬਹੁਤ ਠੰਡਾ ਹੈ, ਤੈਨੂੰ ਗਰਮੀ ਆਉਂਦੀ ਹੀ ਨਹੀਂ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰ। ਮਾੜੇ ਮੋਟੇ ਬੰਦੇ ਨੂੰ ਵੀ ਥੋੜੀ ਜਿਹੀ ਕੋਈ ਮਾੜੀ ਗੱਲ ਆਖ ਦਈਏ, ਕ੍ਰੋਧ ਵਿੱਚ ਹੋ ਜਾਂਦਾ ਹੈ। ਅਗਰ ਸਾਰੀ ਮਨੁੱਖਤਾ ਕਹਿ ਦੇਵੇ, ਪਰਮਾਤਮਾ ਤੈਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਤਾਂ ਵੀ ਉਹ ਕ੍ਰੋਧ ਵਿੱਚ ਨਹੀਂ ਆਉਂਦਾ। ਨਹੀਂ ਮੰਨਦੀ ਬਥੇਰੀ ਦੁਨੀਆ ਉਸ, ਤਾਂ ਵੀ ਉਹ ਕ੍ਰੋਧ ਵਿੱਚ ਨਹੀਂ ਆਉਂਦਾ। ਰਾਜ ਤੇ ਉਸ ਦਾ, ਪਸਾਰਾ ਤੇ ਸਾਰਾ ਉਸ ਦਾ, ਪਰ ਮੈਂ ਉਸ ਤੋਂ ਇਨਕਾਰੀ ਹੋ ਜਾਵਾਂ, ਤਾਂ ਵੀ ਉਹ ਕ੍ਰੋਧਿਤ ਨਹੀਂ ਆਉਂਦਾ। ਇਤਨਾ ਦਿਆਲੂ, ਇਤਨਾ ਕੋਮਲ। ਕਹਿੰਦੇ ਨੇ ਸੂਰਦਾਸ ਦੀਆਂ ਅੱਖਾਂ ਤੇ ਹੈ ਨਹੀਂ ਸਨ, ਦੇਖ ਤੇ ਕੁਝ ਸਕਦਾ ਨਹੀਂ ਸੀ। ਉਹਨੂੰ ਅਕਸਰ ਐਸਾ ਗਿਆਨ ਹੁੰਦਾ ਸੀ, ਹੱਥਾਂ ਨਾਲ ਜਿਹੜੀ ਚੀਜ਼ ਵੀ ਛੂ ਲਵੇ, ਕਹਿੰਦਾ ਸੀ ਕ੍ਰਿਸ਼ਨ ਦੇ ਚਰਨ ਨੇ, ਇਹ ਤੇ ਪ੍ਰਭੂ ਤੂੰ ਹੀ ਹੈ, ਕਿਉਂਕਿ ਉਸ ਨੂੰ ਸਪਰਸ਼ਤਾ ਦਾ ਬੋਧ ਹੋ ਗਿਆ ਸੀ। ਜੋ ਕੁਝ ਵੀ ਸਪਰਸ਼ ਕਰਦਾ ਹੈ, ਪਰਮਾਤਮਾ ਤੂੰ ਹੀ ਹੈ, ਤੂੰ ਹੀ ਹੈ, ਕਿਉਂਕਿ ਦਿਖਾਈ ਨਹੀਂ ਦਿੰਦਾ ਸੀ ਕੁਝ। ਸਪਰਸ਼ਤਾ ਦੇ ਰਾਹੀਂ ਹੀ ਉਹ ਅੱਠੇ ਪਹਿਰ ਪਰਮਾਤਮਾ ਨਾਲ ਜੁੜਿਆ, ਈਸ਼ਵਰ ਦੇ ਨਾਲ ਜੁੜਿਆ। ਈਸ਼ਵਰ ਕੋਮਲ ਹੈ, ਐਸਾ ਭਗਤਾਂ ਨੂੰ ਮਹਿਸੂਸ ਹੋਇਆ।
ਈਸ਼ਵਰ ਸੀਤਲ ਹੈ, ਐਸਾ ਭਗਤਾਂ ਨੂੰ ਮਹਿਸੂਸ ਹੋ ਰਿਹਾ ਹੈ। ਇਸ ਵਾਸਤੇ ਬਦਲੇ ਦੀ ਭਾਵਨਾ ਨਹੀਂ, ਮਾਫ ਕਰਨ ਦੀ ਭਾਵਨਾ।
ਤੇ ਵੀਰੋ, ਅੱਜ ਦੀ ਕਥਾ 'ਚ ਆਪਾਂ ਦੇਖਿਆ, Sant Singh maskeen ji ਦੱਸਦੇ ਪਏ ਨੇ ਕਿ ਜਦੋਂ ਬੰਦਾ ਸੱਚੇ ਮਨ ਨਾਲ, ਸੱਚੇ ਦਿਲ ਨਾਲ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦੇ ਹਜ਼ੂਰ ਪੇਸ਼ ਹੋ ਕੇ ਤੇ ਦੁਆ ਕਰਦਾ, ਅਰਦਾਸ ਕਰਦਾ, ਤੇ ਫਿਰ ਜਿਹੜੀਆਂ ਉਹਦੀਆਂ ਦੁੱਖ ਤਕਲੀਫਾਂ ਹੁੰਦੀਆਂ, ਪਰੇਸ਼ਾਨੀਆਂ ਹੁੰਦੀਆਂ, ਉਹ ਖਤਮ ਹੋ ਜਾਂਦੀਆਂ। ਉਹਦੀਆਂ ਜਿਹੜੀ ਦੁੱਖ ਤਕਲੀਫ ਪਰੇਸ਼ਾਨੀਆਂ, ਉਹ ਖੁਸ਼ੀਆਂ 'ਚ ਬਦਲ ਜਾਂਦੀਆਂ। ਤੇ ਵੀਰੋ, ਇਹ ਬਿਲਕੁਲ ਸਹੀ ਗੱਲ ਹੈ ਕਿ ਜਦੋਂ ਤੁਸੀਂ ਸੱਚੇ ਦਿਲ ਨਾਲ ਅੱਲਾਹ ਪਾਕ ਦੀ ਜ਼ਾਤ ਵਾਹਿਗੁਰੂ ਦਾ ਜ਼ਿਕਰ ਕਰੋਗੇ, ਉਹਦੀ ਇਬਾਦਤ ਕਰੋਗੇ, ਤੁਹਾਨੂੰ ਜਿਹੜੀਆਂ ਤੁਹਾਡੀਆਂ ਜਾਇਜ਼ ਖੁਆਇਸ਼ਾਂ ਵੈ, ਜਾਇਜ਼ ਜ਼ਰੂਰੀਆਤ ਹੈ ਵੀਰੋ, ਸਾਰੀਆਂ ਮਿਲ ਜਾਣਗੀਆਂ। ਤੁਹਾਡੀਆਂ ਦੁੱਖ ਤਕਲੀਫ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੇ ਵੀਰੋ, ਦੂਸਰਾ, ਇਨਸਾਨਾਂ ਦਾ ਚੰਗਾ ਸੋਚੋ। ਜਦੋਂ ਤੁਸੀਂ ਇਨਸਾਨਾਂ ਦਾ, ਦੂਸਰੇ ਮਨੁੱਖਾਂ ਦਾ ਚੰਗਾ ਸੋਚੋਗੇ ਨਾ, ਤੇ ਵੀਰੋ, ਤੁਹਾਡਾ ਵੀ ਚੰਗਾ ਹੋਏਗਾ। ਕੋਸ਼ਿਸ਼ ਕਰੋ ਕਿ ਦੂਸਰਿਆਂ ਦੀ ਤਕਲੀਫ ਨੂੰ ਖਤਮ ਕਰਨ ਦੀ, ਜਿੰਨਾ ਤੁਸੀਂ ਕਰ ਸਕਦੇ ਹੋ, ਕਿਉਂਕਿ ਜਦੋਂ ਵੀਰੋ ਤੁਸੀਂ ਦੂਸਰਿਆਂ ਦੀ ਤਕਲੀਫ ਨੂੰ ਖਤਮ ਕਰੋਗੇ ਨਾ, ਤੇ ਜਿਹੜੀਆਂ ਤਕਲੀਫਾਂ ਤੁਹਾਡੇ ਰਾਸਤੇ 'ਚ ਆਉਣੀਆਂ, ਉਹ ਵੀ ਖਤਮ ਹੋ ਜਾਣਗੀਆਂ। ਬਹੁਤ ਵਧੀਆ ਕਥਾ ਸੀ। ਤੁਹਾਡਾ ਇਸ ਕਥਾ ਦੇ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।